ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਆਜੋ ਤੁਰ ਲਵਾਓ ਨਾਰੇ। ਲੱਡੂ ਵਾਲੇ ਨੂੰ ਖੁੱਲਾ ਜਿਹਾ ਕਰ ਦੋ ਭਾਈ, ਲੱਡੂ ਵਾਲੇ ਨੂੰ ਖੁੱਲਾ ਜਿਹਾ ਕਰ ਦੋ। ਇਨਕਲਾਬ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਭਗਵੰਤ ਤੇਰੀ ਸੋਚ ਤੇ ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਲਾਓ ਸਰ ਇੱਕ ਵਾਰੀ, ਲਾਓ ਸਰ ਇੱਕ ਵਾਰੀ ਬਾਈ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ, ਭਗਵੰਤ ਸਿੰਘ ਮਾਨ।
ਬਾਈਟ ਕਰ ਲੈਨੇ, ਆ ਜਾ।
ਬਿੱਟੂ ਤੇ ਤਵਾ ਲਾਉਣਾ ਯਾਰ ਮੈਂ ਬਿੱਟੂ ਤੇ, ਰਵਨੀਤ ਬਿੱਟੂ।
ਆ ਜਾ।
ਪੰਜਾਬ ਸਰਕਾਰ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸੀਐਮ ਭਗਵੰਤ ਮਾਨ ਜਿੰਦਾਬਾਦ। ਬਹੁਤ ਬਹੁਤ ਵਧਾਈਆਂ ਜੀ ਪੰਜਾਬ ਸਰਕਾਰ ਨੇ।
ਬਹੁਤ ਲੰਮੇ ਸਮੇਂ ਤੋਂ ਜਿਹੜੇ ਧੂਰੀ ਦੇ ਨਿਵਾਸੀ, ਸ਼ਹਿਰ ਨਿਵਾਸੀਆਂ ਦੀ ਮੰਗ ਸੀ ਕਿ ਜੇ ਧੂਰੀ ਦੋ ਹਿੱਸਿਆਂ 'ਚ ਵੰਡਿਆ ਸੀ ਫਾਟਕ, ਬਹੁਤ ਸਮੱਸਿਆ ਸੀ ਲੋਕਾਂ ਨੂੰ, ਪਰ ਅੱਜ ਅਸੀਂ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਉਹ ਲਾਸਟ ਮੋਹਰ ਲਾਈ ਹੈ। ਇਹ ਪੁਲ ਅ, ਚੁਰੰਜਾ ਕਰੋੜ ਛਿਹੱਤਰ ਲੱਖ ਦੀ ਲਾਗਤ ਨਾਲ ਬਣੂਗਾ। ਜਿਸ ਤਰ੍ਹਾਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਜਿਹੜਾ ਸੂਏ ਦੀ ਕਵਰੇਜ ਹੋਈ ਹੈ, ਉਹਦੇ ਤੇ ਵੀ ਸਿੰਥੈਟਿਕ ਟਰੈਕ ਬਣੂਗਾ, ਆਲੇ ਦੁਆਲੇ ਬਹੁਤ ਸੋਹਣੀਆਂ ਸੜਕਾਂ ਬਣਨਗੀਆਂ, ਵਾਸ਼ਰੂਮ ਬਣਨਗੇ ਤੇ ਉਸ ਤੋਂ ਅੱਗੇ ਇੱਕ ਸਾਈਕਲ ਟਰੈਕ ਵੀ ਬੱਬਨਪੁਰ ਦੇ ਪੁਲਾਂ ਤੱਕ ਬਣੂਗਾ। ਸੋ ਇੱਕ ਇੱਕ ਕੰਮ- ਕੰਮ ਕਰਕੇ ਸ਼ਹਿਰ ਜਿਹੜਾ ਧੂਰੀ ਸ਼ਹਿਰ ਹੈ, ਇੱਕ ਏ ਕਲਾਸ ਸ਼ਹਿਰ ਬਣੂਗਾ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ, ਕਿਉਂਕਿ ਇਹ ਭਗਵੰਤ ਮਾਨ ਜੀ ਇੱਥੋਂ ਆਪ ਚੋਣ ਲੜੇ ਨੇ, ਪੈਸੇ ਦੀ ਕੋਈ ਕਮੀ ਨਹੀਂ। ਤੇ ਆਪਾਂ ਰ- ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਰਲ ਮਿਲ ਕੇ ਅ, ਧੂਰੀ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਸਾਰੇ ਸਹਿਯੋਗ ਇਕਜੁੱਟ ਹੋ ਕੇ ਕੰਮ ਕਰੀਏ।
ਸਰ, ਅਸੀਂ ਸ਼ਹਿਰੀਏ ਸਾਰੇ ਖੁਸ਼ੀ ਮਨਾ ਰਹੇ ਆ ਕਿਉਂਕਿ ਚੁਰੰਜਾ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਓਵਰਬ੍ਰਿਜ, ਧੂਰੀ ਦੀ ਇੱਕ ਬੜੀ ਵੱਡੀ ਸਮੱਸਿਆ ਬਣੀ ਹੋਈ ਸੀ ਫਾਟਕ, ਉਹਦੇ ਦੇ ਉੱਪਰ ਦੀ ਓਵਰਬ੍ਰਿਜ ਹੈ ਜਿਹੜਾ ਸੂਏ ਦੇ ਉੱਪਰ ਦੀ ਬਣਨ ਜਾ ਰਿਹਾ ਔਰ ਇਹ ਸਾਰਾ ਖਰਚਾ ਤਕਰੀਬਨ ਪੰਜਾਬ ਸਰਕਾਰ ਕਰ ਰਹੀ ਹੈ। ਈਵਨ ਰੇਲਵੇ ਨੂੰ ਇਨਸਪੈਕਸ਼ਨ ਦਾ ਖਰਚਾ ਵੀ ਬਾਰਾਂ ਲੱਖ ਰੁਪਈਆ ਪੰਜਾਬ ਸਰਕਾਰ ਨੇ ਦੇਣਾ।
ਕਰੋੜ ਜੀ।
ਤੇ ਚੁਰੰਜਾ ਕਰੋੜ ਦੀ ਲਾਗਤ ਦੇ ਨਾਲ ਇਸ ਪੁਲ ਨੇ ਪੂਰਾ ਹੋਣਾ। ਤਕਰੀਬਨ ਧੂਰੀ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹ ਸਾਰੀ ਹੱਲ ਹੋ ਜਾਊਗੀ। ਉਸ ਤੋਂ ਬਾਅਦ ਦੇਖੋਗੇ ਤੁਸੀਂ ਉਸੇ ਪੁਲ ਬਣਨਾ ਜਿਹੜਾ ਆਲੇ ਦੁਆਲੇ ਦੀ ਸੜਕਾਂ ਬਣਨੀਆਂ ਨੇ, ਉੱਪਰ ਉਹਦੇ ਵਾਕ ਟਰੈਕ ਬਣਨਾ ਬਾਈ ਕਰੋੜ ਦੀ ਲਾਗਤ ਨਾਲ, ਉਹ ਵੱਖਰਾ ਗਾ। ਉਸ ਵਾਕ ਟਰੈਕ ਹੈ ਜੀ ਬਾਈ ਕਰੋੜ ਦੀ ਲਾਗਤ ਨਾਲ, ਸਿੰਥੈਟਿਕ ਵਾਕ ਟਰੈਕ ਬਣੂਗਾ ਪੂਰੇ ਸੂਏ ਦੇ ਉੱਪਰ, ਉਹਦੇ ਆਲੇ ਦੁਆਲੇ ਦੀ ਸੜਕਾਂ ਬਣਨਗੀਆਂ ਔਰ ਇਹਦੇ ਨਾਲ ਤੁਸੀਂ ਦੇਖੋਗੇ ਪੂਰੇ ਸ਼ਹਿਰ ਦੀ ਹਾਲਤ ਬਦਲੂਗੀ। ਸ਼ਾਇਦ ਉਹ ਉੜਿੱਕਾ ਉਡਾਉਣਾ ਚਾਹ ਰਹੇ ਹੋਣਗੇ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕੋਈ ਕਮੀ ਨਹੀਂ ਸੀ, ਸਿਰਫ ਇੱਕ ਨਕਸ਼ਾ ਪਾਸ ਹੋਣ ਦੇ ਲਈ ਦਿੱਲੀ ਗਿਆ ਹੋਇਆ ਸੀ ਜਾਂ ਉਹਨੂੰ ਫੜ ਕੇ ਉਹ ਉੜਿੱਕਾ ਉਡਾਉਣਾ ਚਾਹ ਰਹੇ ਹੋਣਗੇ। ਅਦਰਵਾਈਜ਼ ਸਾਰੀਆਂ ਅਪਰੂਵਲਾਂ ਹੋ ਚੁੱਕੀਆਂ ਨੇ, ਪੈਸੇ ਮੰਡੀ ਬੋਰਡ ਪੀ ਡਬਲਯੂ ਡੀ ਕੋਲ ਜਮ੍ਹਾਂ ਨੇ, ਉਹਨਾਂ ਨੇ ਦੂਜੇ ਸਾਰੇ ਮਹਿਕਮਿਆਂ ਤੋਂ ਅਪਰੂਵਲਾਂ ਲੈ ਲਈਆਂ। ਇਰੀਗੇਸ਼ਨ ਨੂੰ ਛੇ ਕਰੋੜ ਭਰ ਕੇ ਮਨਜ਼ੂਰੀ ਲਈ ਆ, ਜਿਹੜੀ ਫੋਰੈਸਟ ਵਾਲਿਆਂ ਦੇ ਪੈਸੇ ਭਰ ਕੇ ਉਹਨਾਂ ਨੂੰ ਜ਼ਮੀਨ ਲੈ ਕੇ ਦਿੱਤੀ ਹੈਗੀ ਮੱਤਿਆ, ਸਾਰੀਆਂ ਕਲੀਅਰੈਂਸਾਂ ਹੋ ਚੁੱਕੀਆਂ ਨੇ। ਜੇ ਉਹ ਐਵੇਂ ਅੜਿੱਕਾ ਉਡਾਉਣਾ ਚਾਹ ਰਹੇ ਹੋਣਗੇ ਤਾਂ ਉਹਨਾਂ ਦੀ ਮਰਜ਼ੀ ਆ, ਅਦਰਵਾਈਜ਼ ਬਹੁਤ ਜਲਦੀ ਦੇਖੋਗੇ ਤੁਸੀਂ ਇਹ ਟੈਂਡਰ ਲੱਗ ਕੇ ਕੰਮ ਸਟਾਰਟ ਹੋਊਗਾ।
ਸਾਰਾ ਪੈਸਾ ਪੰਜਾਬ ਸਰਕਾਰ ਦਾ।
ਆਵਾਜ਼ ਲਵੇ।
ਇਹ ਸਾਡੇ ਸ਼ਹਿਰ ਦੀ ਬਹੁਤ ਲੰਬੇ ਸਮੇਂ ਦੀ ਮੰਗ ਸੀਗੀ, ਜੋ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਵੱਲੋਂ ਇਹ ਪੂਰੀ ਕੀਤੀ ਗਈ ਹੈਗੀ। ਪਹਿਲਾਂ ਬਹੁਤ ਸਰਕਾਰਾਂ ਬਣਦੀਆਂ ਰਹੀਆਂ ਨੇ ਜਿਨ੍ਹਾਂ ਨੇ ਅੱਜ ਤੱਕ ਧੂਰੀ ਦੇ ਇਸ ਰੇਲਵੇ ਟਰੈਕ ਵੱਲ ਕੋਈ ਧਿਆਨ ਨਹੀਂ ਦਿੱਤਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਧੂਰੀ ਦੇ ਲੋਕਾਂ ਦੀ ਜਿਹੜੀ ਸੁਣਵਾਈ ਕਰਦੇ ਹੋਏ ਜਿਹੜਾ ਆਵਾਜਾਈ ਦੀ ਦਿੱਕਤ ਆਉਂਦੀ ਸੀਗੀ, ਇੱਕ ਸ਼ਹਿਰ ਦੇ ਇੱਧਰਲੇ ਪਾਸੇ ਦੂਸਰੇ ਕੋਨੇ ਜਾਣ ਲਈ ਪਹਾੜ ਦਾ ਰੁੱਖ ਬਣਿਆ ਪਿਆ ਸੀ ਇੱਕ ਤਰ੍ਹਾਂ ਦਾ ਕਿ ਵੀ ਟ੍ਰੈਫਿਕ ਦੀ ਬਹੁਤ ਸਮੱਸਿਆ ਆਉਂਦੀ ਸੀ, ਉਹ ਹੱਲ ਕੀਤੀ ਗਈ ਹੈ ਇਸ ਬ੍ਰਿਜ ਦੇ ਜ਼ਰੀਏ।
ਕਿਸ ਤਰ੍ਹਾਂ ਲੱਗਦਾ, ਮਤਲਬ ਕਿ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ ਬਹੁਤ ਚਿਰਾਂ ਤੋਂ?
ਨਹੀਂ, ਬਹੁਤ ਜਲਦੀ ਇਹ ਹੁਣ ਜਿਹੜਾ ਟੈਂਡਰ ਲੱਗ ਕੇ ਬਣ ਕੇ ਸ਼ੁਰੂ ਹੋ ਜਾਣਾਗਾ, ਲੋਕਾਂ ਨੂੰ ਜਿਹੜੀ ਇਹ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਹੁਣ।